ਕੋਈ ਸਰਕਾਰ ਆਉਂਦੀ, ਅਸੀਂ ਫ੍ਰੀ ਬਿਜਲੀ ਦੇ ਰਹੇ ਹਾਂ, ਕੋਈ ਸਰਕਾਰ ਆਉਂਦੀ, ਅਸੀਂ ਫ੍ਰੀ ਆਪਣਾ ਸਿਲੰਡਰ ਦੇ ਰਹੇ ਹਾਂ, ਅਸੀਂ ਫ੍ਰੀ ਕੋਈ ਆਹ ਦੇ ਦਿੱਤਾ, ਮਤਲਬ ਕੋਈ ਵੀ ਚੀਜ਼ ਫ੍ਰੀ। ਫ੍ਰੀ ਕਿਉਂ ਦਿੰਦੇ ਹੋ ਜੀ? ਉਸ ਚੀਜ਼ ਨੂੰ ਸਸਤਾ ਕਿਉਂ ਨਹੀਂ ਕਰਦੇ? ਜਿਸ ਦਿਨ ਸਾਡਾ ਸਿਲੰਡਰ 450 ਰੁਪਇਆ ਸੀਗਾ, ਸਾਡੀ ਇਹੀ ਸਰਕਾਰ ਪਿੱਟ ਮਾਰਦੀ ਸੀ, ਸਿਲੰਡਰ ਬਹੁਤ ਮਹਿੰਗਾ, ਸਸਤਾ ਕਰਾਂਗੇ। ਤੁਸੀਂ ਪੈਟਰੋਲ ਕਿਉਂ ਨਹੀਂ ਸਸਤਾ ਕਰ ਰਹੇ? ਸਿਲੰਡਰ ਅਸੀਂ 1000 ਰੁਪਏ ਦਾ ਭਰਾਉਂਦੇ ਆ, 21 ਰੁਪਏ ਸਾਡੇ ਮੂੰਹ ਤੇ ਲਿਆ ਕੇ ਮਾਰਦੇ ਨੇ। ਕਾਦੇ ਵਾਸਤੇ ਜੀ? ਸਾਨੂੰ ਸਿਲੰਡਰ ਦਿਓ 400 ਰੁਪਏ ਦਾ। ਸਾਰੀ ਦੁਨੀਆ ਭਰੇਗੀ। ਫ੍ਰੀ ਵਾਲੇ ਕੰਮ ਕੋਈ ਫ੍ਰੀ ਨਹੀਂ ਲਏਗਾ, ਹਰ ਬੰਦਾ ਖਰੀਦੇਗਾ। ਬਟ ਸਾਡੇ ਜਿਹੜੇ ਟੈਕਸ ਭਰੇ ਨੇ, ਸਾਨੂੰ ਉਹਦੀ ਫੈਸਿਲਿਟੀ ਨਹੀਂ ਮਿਲਦੀ। ਬਸ ਲੋਲੀਪੌਪ ਦਿੱਤਾ ਜਾਂਦਾ ਹੈ ਜੀ, ਆਹ ਦੇ ਦਾਂਗੇ, ਉਹ ਦੇ ਦਾਂਗੇ। ਕੋਵਿਡ ਦੇ ਦੌਰਾਨ ਮਿਡਲ ਕਲਾਸ ਇੰਨਾ ਜ਼ਿਆਦਾ ਪਿਸਿਆ, ਇੰਨਾ ਜ਼ਿਆਦਾ ਪਿਸਿਆ, ਠੀਕ ਹੈ, ਬਟ ਕਿਸੇ ਸਰਕਾਰ ਨੇ ਸਾਰ ਨਹੀਂ ਪੁੱਛੀ। ਮਿਡਲ ਕਲਾਸ ਨੂੰ ਕੀ ਮਿਲਦਾ? ਸਾਡੇ ਬੱਚੇ ਪੜ੍ਹਾਈ ਕਰਨ ਲਈ ਕੈਨੇਡਾ, ਅਮਰੀਕਾ ਜਾਂਦੇ ਨੇ, ਉੱਥੇ ਜਾ ਕੇ ਸੈਟਲ ਹੁੰਦੇ ਨੇ। ਇੱਥੇ ਕਰਜ਼ੇ ਚੱਕ ਚੱਕ ਕੇ ਅਸੀਂ ਬੱਚਿਆਂ ਨੂੰ ਭੇਜਦੇ ਹਾਂ। ਕਿਉਂ? ਇੱਥੇ ਸਾਨੂੰ ਨੌਕਰੀਆਂ ਦਿਓ, ਇੱਥੇ ਸਭ ਕੁਝ ਦਿਓ ਸਾਡੇ ਬੱਚਿਆਂ ਨੂੰ, ਦਿਓ ਗਵਰਨਮੈਂਟ ਜੌਬ ਦਿਓ ਉਹਨਾਂ ਨੂੰ, ਵੱਡੇ ਹਸਪੀਟਲਸ ਵਿੱਚ ਜੌਬ, ਕਿਸੇ ਕਾਰਪੋਰੇਸ਼ਨ ਵਿੱਚ ਜੌਬ ਜਾਂ ਕੋਈ ਪ੍ਰਾਈਵੇਟ ਸੈਕਟਰ 'ਚ ਜੌਬ। ਕਿਉਂ ਬੱਚੇ ਬਾਹਰ ਜਾਣ? ਜਿਸ ਦਿਨ ਇਹ ਸਿਲੰਡਰ 450 ਦਾ ਸੀ, ਸਾਡੀ ਮਾਨਨੀय ਸਮ੍ਰਿਤੀ ਇਰਾਨੀ ਜੀ ਸੜਕ ਤੇ ਸਿਲੰਡਰ ਰੱਖ ਕੇ ਪਿੱਟ ਪਿੱਟ ਮਰਦੇ ਸੀਗੇ, ਰੋਂਦੇ ਸੀਗੇ ਕਿ ਸਿਲੰਡਰ ਮਹਿੰਗਾ, ਸਾਡੀ ਸਰਕਾਰ ਆਊਗੀ, ਅਸੀਂ ਸਿਲੰਡਰ ਸਸਤਾ ਦਵਾਂਗੇ। ਕਾਂਗਰਸ ਨੇ ਮਹਿੰਗਾ ਕਰ, ਉਹ 450 ਤੋਂ ਅੱਜ 1000 ਗਿਆ, 1150 ਦਾ ਸਿਲੰਡਰ ਆ।
ਹੋਰ ਮਹਿੰਗਾ ਹੋ ਗਿਆ।
1150 ਦਾ ਆ, ਡਬਲ ਤੇ ਆ। ਹੁਣ ਕਿਉਂ ਨਹੀਂ ਪਿੱਟਦੇ ਸੜਕਾਂ ਤੇ ਆ ਕੇ ਸਿਲੰਡਰ ਸੁੱਟ ਸੁੱਟ ਕੇ? ਭਗਵੰਤ ਮਾਨ ਸਰਕਾਰ ਆਈ, ਅਸੀਂ ਇੰਨਾ ਦਵਾਂਗੇ, ਇਹ ਕਰਾਂਗੇ, ਬਿਜਲੀ ਫ੍ਰੀ ਕਰਾਂਗੇ। ਕਿਉਂ ਫ੍ਰੀ ਕਰ ਰਹੇ ਹੋ ਜੀ? ਬਿਜਲੀ ਦੇ ਰੇਟ ਘਟਾਓ ਨਾ, ਜੈਨੂਅਨ ਰੇਟ ਲਓ, 4 ਰੁਪਏ ਸਭ ਤੋਂ ਲਓ, ਘਟਾਓ ਨਾ। ਅੱਜ ਵੀ ਜਿਹੜੇ ਬੰਦੇ ਕਿਰਾਏ ਤੇ ਰਹਿੰਦੇ ਨੇ, ਕਿਰਾਏਦਾਰ ਜਿਹੜੇ ਲੋਕ ਰੱਖੇ, ਉਹ 10-10 ਰੁਪਏ ਯੂਨਿਟ ਲੈ ਰਹੇ ਨੇ ਕਿਰਾਏਦਾਰਾਂ ਤੋਂ। ਕਿਉਂ ਲੈ ਰਹੇ ਨੇ ਫਿਰ ਉਹ? ਇਹ ਹੁੰਦਾ ਸ਼ੋਸ਼ਣ। ਪ੍ਰਧਾਨ ਮੰਤਰੀ ਬਣ ਗਿਆ, ਮੁੱਖ ਮੰਤਰੀ ਬਣ ਗਿਆ, ਕੋਈ ਬਣ ਗਿਆ, ਪੈਨਸ਼ਨਾਂ ਲੈਂਦੇ ਨੇ, ਠੀਕ ਹੈ, ਉਸ ਤੋਂ ਬਾਅਦ ਵੀ ਇਹਨਾਂ ਦੇ ਇਲਾਜ ਫ੍ਰੀ ਨੇ, ਸਭ ਕੁਝ, ਫੈਮਿਲੀ ਫ੍ਰੀ ਹੈ, ਟਰੈਵਲ ਫ੍ਰੀ ਹੈ। ਕਿਉਂ ਜੀ ਇੰਨਾ ਖਰਚਾ ਸਰਕਾਰ ਦੇ ਸਿਰ ਤੇ ਕਿਉਂ ਪਾਇਆ? ਸਰਕਾਰ ਦੇ ਸਿਰ ਤੋਂ ਖਰਚਾ ਕਿਉਂ ਨਹੀਂ ਚੁਕਾਉਂਦੇ? ਕਿਉਂ ਨਹੀਂ ਘੱਟ ਕਰਦੇ? ਇੱਕ ਬੰਦੇ ਨੂੰ ਇੱਕ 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 ਗਨਮੈਨ ਦੀ ਲੋੜ ਆ, ਇੰਨੀਆਂ ਬੁਲਟ ਪ੍ਰੂਫ ਗੱਡੀਆਂ, 10-10 ਦਾ ਕਾਫਲਾ ਲੈ ਕੇ ਚੱਲਣ ਦੀ ਕੀ ਲੋੜ ਆ? ਸਿੰਗਲ ਕਿਉਂ ਨਹੀਂ ਚੱਲਦੇ ਬੇਖੌਫ ਹੋ ਕੇ?
ਭਾਰਤੀ ਜਨਤਾ ਪਾਰਟੀ Ludhiana ਅੱਜ ਉੱਥੇ free Ujjwala gas service, free cylinder, free ਚੁੱਲ੍ਹਿਆਂ ਦਾ ਕੈਂਪ ਚੱਲ ਰਿਹਾ ਸੀ। ਲੇਕਿਨ ਉੱਥੇ ਇੱਕ ਲੇਡੀ ਆਉਂਦੇ ਨੇ ਤੇ ਉਹ ਆ ਕੇ ਆਪਣਾ ਕੁਝ ਪੱਖ ਰੱਖਣ ਦੀ ਕੋਸ਼ਿਸ਼ ਕਰਦੇ ਆ, ਤਾਂ ਉਹਨਾਂ ਨੂੰ ਉਹਨਾਂ ਦੇ ਸਵਾਲਾਂ ਦਾ ਸਟੀਕ ਤੇ ਸਹੀ ਤਰ੍ਹਾਂ ਜਵਾਬ ਹੀ ਨਹੀਂ ਦਿੱਤਾ ਜਾਂਦਾ। ਕਿਉਂ? ਕੀ ਕਾਰਨ ਹੈ? ਕੌਣ ਨੇ ਲੇਡੀ? ਕਿਉਂ ਆਏ ਨੇ? ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਸਤਨਾਮ ਕੌਰ।
ਸਤਨਾਮ ਕੌਰ। ਸਤਨਾਮ ਜੀ, ਅੱਜ ਤੁਸੀਂ ਇੱਥੇ ਆਏ ਸੀਗੇ, ਇੱਕ ਬੀਜੇਪੀ ਦਾ ਕੈਂਪ ਲੱਗਿਆ ਹੋਇਆ।
ਹਾਂਜੀ।
ਪਰ ਤੁਸੀਂ ਆ ਕੇ ਕੁਝ ਅਜਿਹੀਆਂ ਗੱਲਾਂ ਕੀਤੀਆਂ ਜੋ ਮੈਨੂੰ ਐ ਲੱਗ ਰਿਹਾ ਸੀ ਸਾਈਡ ਤੇ ਖੜ ਕੇ ਤੇ ਉਹਨਾਂ ਕੋਲ ਤੁਹਾਡੀ ਗੱਲਾਂ ਦਾ ਜਵਾਬ ਹੀ ਨਹੀਂ ਸੀਗਾ।
ਗੱਲਾਂ ਕੀ ਨੇ, ਮਨ 'ਚ ਕੀ ਗੁਬਾਰ ਹੈ, ਕੱਢੋ ਬਾਹਰ, ਦੱਸੋ।
ਸਰ, ਗੁਬਾਰ ਤਾਂ ਕਿਸੇ ਲਈ ਕੋਈ ਨਹੀਂ ਹੈਗਾ, ਜਸਟ ਇੱਕ ਰਿਕੁਐਸਟ ਹੈ ਕਿ ਅਸੀਂ ਲੈਂਦੇ ਹਾਂ ਕਿ ਫ੍ਰੀ ਚੀਜ਼ਾਂ ਦੇ ਰਹੇ ਹਾਂ।
ਹੂੰ ਹੂੰ
ਕੋਈ ਸਰਕਾਰ ਆਉਂਦੀ ਅਸੀਂ ਫ੍ਰੀ ਬਿਜਲੀ ਦੇ ਰਹੇ ਹਾਂ, ਕੋਈ ਸਰਕਾਰ ਆਉਂਦੀ ਅਸੀਂ ਫ੍ਰੀ ਆਪਣਾ ਸਿਲੰਡਰ ਦੇ ਰਹੇ ਹਾਂ, ਅਸੀਂ ਫ੍ਰੀ ਕੋਈ ਆਹ ਦੇ ਦਿੱਤਾ, ਮਤਲਬ ਕੋਈ ਵੀ ਚੀਜ਼ ਫ੍ਰੀ।
ਹਾਂ
ਫ੍ਰੀ ਕਿਉਂ ਦਿੰਦੇ ਹੋ ਜੀ? ਉਸ ਚੀਜ਼ ਨੂੰ ਸਸਤਾ ਕਿਉਂ ਨਹੀਂ ਕਰਦੇ? ਜਿਸ ਦਿਨ ਸਾਡਾ ਸਿਲੰਡਰ 450 ਰੁਪਇਆ ਸੀਗਾ, ਸਾਡੀ ਇਹੀ ਸਰਕਾਰ ਪਿੱਟ ਮਾਰਦੀ ਸੀ, ਸਿਲੰਡਰ ਬਹੁਤ ਮਹਿੰਗਾ, ਸਸਤਾ ਕਰਾਂਗੇ, ਪੈਟਰੋਲ ਬਹੁਤ ਮਹਿੰਗਾ, ਸਸਤਾ ਕਰਾਂਗੇ।
ਹੂੰ ਹੂੰ ਹੂੰ
ਤੁਸੀਂ ਪੈਟਰੋਲ ਕਿਉਂ ਨਹੀਂ ਸਸਤਾ ਕਰ ਰਹੇ? ਸਿਲੰਡਰ ਅਸੀਂ 1000 ਰੁਪਏ ਦਾ ਭਰਾਉਂਦੇ ਹਾਂ, 21 ਰੁਪਏ ਸਾਡੇ ਮੂੰਹ ਤੇ ਲਿਆ ਕੇ ਮਾਰਦੇ ਨੇ। ਕਾਹਦੇ ਵਾਸਤੇ ਜੀ?
ਹੂੰ
ਸਾਨੂੰ ਸਿਲੰਡਰ ਦਿਓ 400 ਰੁਪਏ ਦਾ, ਸਾਰੀ ਦੁਨੀਆ ਭਰੇਗੀ।
ਹੂੰ
ਫ੍ਰੀ ਵਾਲੇ ਕੰਮ ਕੋਈ ਫ੍ਰੀ ਨਹੀਂ ਲਏਗਾ, ਹਰ ਬੰਦਾ ਖਰੀਦੇਗਾ।
ਹੂੰ
ਜਿਹੜੇ ਬਜ਼ੁਰਗਾਂ ਦੀ ਪੈਨਸ਼ਨ ਆ, ਤੁਸੀਂ ਬਜ਼ੁਰਗਾਂ ਨੂੰ ਪੈਨਸ਼ਨ ਦਿਓ। ਸਾਡੀ ਸਭ ਤੋਂ ਮੇਨ ਜ਼ਰੂਰਤ ਸਾਡੀ ਜਿਹੜੀ ਮੈਡੀਕਲ ਸਾਨੂੰ ਫ੍ਰੀ ਹੋਣਾ ਚਾਹੀਦਾ, ਅਸੀਂ ਟੈਕਸ ਭਰਦੇ ਆ, ਨਹੀਂ ਦਿੱਤਾ ਜਾਂਦਾ ਸਾਨੂੰ।
ਹੂੰ
ਕਿਉਂ ਨਹੀਂ ਦਿੱਤਾ ਜਾਂਦਾ?
ਹੂੰ ਬਿਲਕੁਲ, ਜੇ ਆਪਾਂ ਮੁੱਢਲੀ ਗੱਲਾਂ ਕਰੀਏ, ਰੋਟੀ, ਕੱਪੜਾ, ਮਕਾਨ ਤੇ ਨਾਲ ਮੈਡੀਕਲ ਤੇ ਹੈਲਥ, ਇਹ ਪੜ੍ਹਾਈ, ਇਹ ਗੱਲਾਂ ਨਾਲ ਆਉਂਦੀਆਂ ਨੇ, ਪਰ ਤੁਹਾਡੇ ਮਨ ਤੇ ਗੁੱਸਾ ਹੈ।
ਸਾਨੂੰ ਦਿਓ ਨਾ ਟੈਕਸ ਫ੍ਰੀ। ਹਾਂਜੀ ਹਾਂਜੀ,
ਤੁਹਾਨੂੰ ਕੀ ਲੱਗਦਾ ਹੈ ਕਿ ਇਹ ਫਰੀਬੀਜ਼ ਦੇ ਕੇ, ਇਹਨੂੰ ਮੈਂ ਫਰੀਬੀਜ਼ ਕਹੂੰਗਾ, ਜਿਹੜੇ ਤੁਹਾਡੇ ਵਰਗੇ ਮਿਡਲ ਕਲਾਸ, ਮਿਹਨਤਕਸ਼ ਕਲਾਸ ਹੈ ਜਿਹੜੀ, ਕਿ ਉਹਨਾਂ ਦਾ ਅਪਮਾਨ ਹੋ ਰਿਹਾ ਹੈ, ਕਿ ਉਹਨਾਂ ਦੀ ਮਿਹਨਤ ਦੀ ਕਮਾਈ ਨਾਲ ਭਰੇ ਟੈਕਸਾਂ ਦੇ ਪੈਸਿਆਂ ਦੀ ਦੁਰਵਰਤੋਂ ਹੋ ਰਹੀ ਹੈ?
ਇਹ ਸਾਡੇ ਟੈਕਸ ਤੇ ਦੁਰਵਰਤੋਂ ਕਰ ਰਹੇ ਨੇ ਜਾਂ ਉਹ ਅਪਮਾਨ ਕਰ ਰਹੇ ਨੇ, ਇਹਨਾਂ ਨੂੰ ਪਤਾ ਹੋਏਗਾ, ਆਪਾਂ ਕਿਸੇ ਨੂੰ ਕੁਝ ਨਹੀਂ ਕਹਿਣਾ। ਬਟ ਸਾਡੇ ਜਿਹੜੇ ਟੈਕਸ ਭਰੇ ਜਾਂਦੇ, ਸਾਨੂੰ ਉਹਦੀ ਫੈਸਿਲਿਟੀ ਨਹੀਂ ਮਿਲਦੀ। ਬਸ ਲੋਲੀਪੌਪ ਦਿੱਤਾ ਜਾਂਦਾ ਹੈ ਜੀ, ਆਹ ਦੇ ਦਾਂਗੇ, ਉਹ ਦੇ ਦਾਂਗੇ। ਕੋਵਿਡ ਦੇ ਦੌਰਾਨ ਮਿਡਲ ਕਲਾਸ ਇੰਨਾ ਜ਼ਿਆਦਾ ਪਿਸਿਆ, ਇੰਨਾ ਜ਼ਿਆਦਾ ਪਿਸਿਆ, ਠੀਕ ਹੈ, ਬਟ ਕਿਸੇ ਸਰਕਾਰ ਨੇ ਸਾਰ ਨਹੀਂ ਪੁੱਛੀ।
ਬਿਲਕੁਲ ਸੱਚ ਹੈ। ਹੂੰ
ਗਰੀਬ ਗਰੀਬ ਹੋ ਗਿਆ, ਗਰੀਬ ਨੂੰ ਅਸੀਂ ਰਾਸ਼ਨ ਦੇ ਰਹੇ ਹਾਂ, ਪਾਣੀ ਦੇ ਰਹੇ, ਇਹ ਦੇ ਰਹੇ, ਉਹ ਦੇ ਰਹੇ। ਮਿਡਲ ਕਲਾਸ ਨੂੰ ਕੀ ਦਿੱਤਾ? ਅਮੀਰ ਹੋਰ ਜ਼ਿਆਦਾ ਅਮੀਰ ਹੋ ਗਿਆ, ਗਰੀਬ ਪੈਸੇ ਵਾਲਾ ਹੋ ਗਿਆ, ਮਿਡਲ ਕਲਾਸ ਪਿਸ ਕੇ ਮਰ ਗਿਆ।
ਹੂੰ
ਸਾਡੀ ਐਜੂਕੇਸ਼ਨ ਨਹੀਂ ਫ੍ਰੀ ਹੋ ਪਾ ਰਹੀ। ਕੋਈ ਵੀ ਗਵਰਨਮੈਂਟ ਸਕੂਲ ਦੇ ਵਿੱਚ ਐਜੂਕੇਸ਼ਨ ਫ੍ਰੀ ਨਹੀਂ ਹੈ।
ਹੂੰ
ਜੇ ਅਗਰ ਐਜੂਕੇਸ਼ਨ ਫ੍ਰੀ ਹੈ ਗਵਰਨਮੈਂਟ ਸਕੂਲਾਂ ਦੇ ਵਿੱਚ, ਪਰ ਉੱਥੇ ਟੀਚਰਸ ਅੱਛੇ ਨਹੀਂ ਹੈਗੇ ਇਸ ਵੇਲੇ, ਠੀਕ ਹੈ, ਸਕੂਲ ਦਾ ਸਟਰਕਚਰ ਅੱਛਾ ਨਹੀਂ ਹੈਗਾ, ਔਰ ਜਿਹੜੇ ਸਰਕਾਰੀ ਹਸਪੀਟਲ ਨੇ ਉਹਨਾਂ ਦੇ ਵਿੱਚ ਸਾਫ਼ ਸਫਾਈ ਹੈ ਨਹੀਂ, ਸਟਰਕਚਰ ਅੱਛਾ ਹੈ ਨਹੀਂ।
ਹੂੰ ਹੂੰ
ਕਿਉਂ ਨਹੀਂ ਹੈਗੀ ਆ?
ਖਾਸ ਕਰਕੇ ਜਿਹੜੇ ਪ੍ਰਾਇਮਰੀ ਹੈਲਥ ਸੈਂਟਰਸ ਹੋ ਗਏ ਜਾਂ ਹੋਰ ਹੋ ਗਏ, ਬਿਲਕੁਲ ਉੱਥੇ ਐਮਰਜੈਂਸੀ ਦੇ ਨਾਮ ਦਾ ਮਜ਼ਾਕ ਹੀ ਹੁੰਦਾ ਹੈ।
ਹਾਂਜੀ, ਮਜ਼ਾਕ ਹੁੰਦਾ ਆ ਸਾਰਾ,
ਇਹ ਕਿਉਂ? ਭਾਵੇਂ ਉਹ ਸੂਬਾ ਸਰਕਾਰ ਹੈ, ਭਾਵੇਂ ਕੋਈ ਕੇਂਦਰ ਸਰਕਾਰ ਹੈ, ਸਟੇਟ ਗਵਰਨਮੈਂਟ, ਸੈਂਟਰ ਗਵਰਨਮੈਂਟ, ਇਹ ਕਿਉਂ ਨਹੀਂ ਕਰਦੇ?
ਕੋਈ ਸਰਕਾਰ ਕੁਛ ਨਹੀਂ ਕਰਦੀ।
ਇਹ ਤੁਹਾਡੇ ਤੋਂ ਕਰੋੜਾਂ ਅਰਬਾਂ ਰੁਪਏ ਰੋਜ਼ ਦਾ ਟੈਕਸ ਇਕੱਠਾ ਕਰਦੇ ਆ, ਲੇਕਿਨ ਫਿਰ ਵੀ ਉਹਦੇ ਬਿਹਾਫ ਤੇ ਤੁਹਾਨੂੰ ਵਾਪਸ ਕੁਝ ਵੀ ਆਊਟਪੁੱਟ ਕਿਉਂ ਨਹੀਂ ਦਿੱਤੀ ਜਾਂਦੀ? ਕੀ ਕਾਰਨ ਕੀ ਸਮਝਦੇ ਹੋ ਇਹਦਾ? ਕੀ ਇਹ ਚੋਰ ਬਜ਼ਾਰੀ ਹੈ, ਭ੍ਰਿਸ਼ਟਾਚਾਰ ਹੈ, ਕਰਪਸ਼ਨ ਹੈ, ਕੀ ਹੈ? ਕਿਉਂਕਿ ਤੁਸੀਂ ਇੱਕ ਤਾਂ ਹੁੰਦਾ ਇਨਕਮ ਟੈਕਸ, ਇੱਕ ਹੁੰਦਾ ਜਿਹੜਾ ਤੁਸੀਂ ਨਾਰਮਲ ਕੋਈ ਦੁੱਧ ਚੀਨੀ ਵੀ ਖਰੀਦਦੇ ਹੋ, ਕੋਈ ਮਾਚਸ ਵੀ ਖਰੀਦਦੇ ਹੋ, ਕੈਂਡਲ, ਉੱਤੇ ਵੀ ਟੈਕਸ ਲੱਗਦਾ ਜੀ।
ਉਸ ਤੇ ਟੈਕਸ ਦਿੰਦੇ ਆ, ਸਭ ਤੇ ਟੈਕਸ ਦਿੰਦੇ ਆ ਅਸੀਂ।
ਫਿਰ ਉਹ ਪੈਸਾ ਜਾਂਦਾ ਕਿੱਥੇ ਹੈ?
ਅਸੀਂ ਈਵਨ ਕੋਈ ਵੀ ਟੈਕਸ GST ਭਰਦੇ, ਰੋਟੀ ਖਾਣੀ ਹੈ, ਅਸੀਂ ਆਟਾ ਖਰੀਦਣ ਜਾਂਦੇ, ਉੱਤੇ ਵੀ ਟੈਕਸ ਦਿੰਦੇ ਆ।
ਹਾਂ ਹਾਂ, ਉਹ ਤੇ ਟੈਕਸ ਦਿੰਦੇ ਆ।
ਉਹ ਪੈਸਾ ਸਾਡਾ ਕਿੱਥੇ ਜਾ ਰਿਹਾ? ਸਾਨੂੰ ਜਵਾਬ ਦਿਓ ਨਾ। ਕੋਈ ਸਰਕਾਰ ਜਵਾਬ ਦੇ ਕੇ ਰਾਜੀ ਨਹੀਂ ਹੈ। ਕਿ ਇਹਨੂੰ ਮੈਨੂੰ ਮਿਲਵਾਓ ਕਿਸੇ ਨਾਲ, ਮੈਂ ਤਾਂ ਖੁਦ ਕਹਿੰਦੀ ਆ ਜਵਾਬ ਦਿਓ, ਕੋਈ ਜਵਾਬ ਨਹੀਂ ਦਿੰਦਾ।
ਹੂੰ
ਹੁਣ ਰਜਨੀਸ਼ ਸਰ ਆਏ ਨੇ, ਉਹਨਾਂ ਨਾਲ ਗੱਲ ਕਰਨ ਲੱਗੇ, ਉਹਨਾਂ ਦੇ ਵਰਕਰਸ ਨੇ ਗੱਲ ਹੀ ਨਹੀਂ ਕਰਨ ਦਿੱਤੀ, ਉਹਨਾਂ ਨੂੰ ਪਿੱਛੇ ਕਰਕੇ ਲੈ ਗਏ। ਕੋਈ ਕਿਸੇ ਵੱਡੇ ਬੰਦੇ ਨਾਲ ਗੱਲ ਹੀ ਨਹੀਂ ਕਰਨ ਦਿੰਦਾ ਆਮ ਬੰਦੇ ਨੂੰ। ਨਹੀਂ ਜੀ,
ਇਹ ਕਿਉਂ? ਇਹ ਪੋਲੀਟੀਕਲ ਪਾਰਟੀ ਵਾਲਿਆਂ ਦੇ ਮਨ 'ਚ ਡਰ ਕਿਉਂ ਹੈ? ਕੋਈ ਚੋਰ ਹੈ ਇਹਦੇ ਮਨ 'ਚ?
ਕਿਉਂ ਇੱਦਾਂ ਕਰਦੇ ਆ ਇਹ?
ਇਹ ਲੋਕ ਜਾਣਨ, we don't know.
ਤੁਸੀਂ ਇੱਕ Normal lady ਹੋ, ਠੀਕ ਹੈ, ਤੁਸੀਂ ਇੱਕ ਮਿਡਲ ਕਲਾਸ ਦੇ ਇੱਕ ਨਾਰਮਲ ਮਿਹਨਤ ਕਸ਼ ਵਾਲੀ ਲੇਡੀ ਹੋ, ਤੁਹਾਡੇ ਵਾਂਗੂ ਹੀ 50% ਜ਼ਿਆਦਾ ਕਲਾਸ ਹੈਗੀ ਹੈ।
ਹਾਂਜੀ,
ਜੇ ਤੁਹਾਡੇ ਸਵਾਲਾਂ ਦਾ ਜਵਾਬ ਨਹੀਂ ਦੇ ਰਹੇ ਤਾਂ ਫਿਰ ਜਵਾਬ ਦੇਣਗੇ ਕਿਹਦਾ?
ਮੈਨੂੰ ਕੀ ਪਤਾ ਕਿਹਦਾ ਦੇਣਗੇ ਸਰ। ਸਿਰਫ ਇੱਕ ਆਰਕਸ਼ਣ ਦੇ ਨਾਮ ਤੇ ਆ ਜਾਂਦਾ ਜੀ, ਇੰਨੀਆਂ ਸੀਟਾਂ ਆਰਕਸ਼ਣ ਰੱਖੀਆਂ ਜਾਂਦੀਆਂ ਨੇ, ਰਿਜ਼ਰਵੇਸ਼ਨ ਦੇ ਨਾਮ ਤੇ ਉਹ ਦੇ ਦਿੱਤੀਆਂ ਜਾਂਦੀਆਂ ਨੇ।
ਰਿਜ਼ਰਵੇਸ਼ਨ ਦੇ ਨਾਂ ਤੇ। ਹਾਂ,
ਮਿਡਲ ਕਲਾਸ ਨੂੰ ਕੀ ਮਿਲਦਾ? ਸਾਡੇ ਬੱਚੇ ਪੜ੍ਹਾਈ ਕਰਨ ਲਈ ਕੈਨੇਡਾ, ਅਮਰੀਕਾ ਜਾਂਦੇ ਨੇ, ਉੱਥੇ ਜਾ ਕੇ ਸੈਟਲ ਹੁੰਦੇ ਨੇ। ਇੱਥੇ ਕਰਜ਼ੇ ਚੱਕ ਚੱਕ ਕੇ ਅਸੀਂ ਬੱਚਿਆਂ ਨੂੰ ਭੇਜਦੇ ਹਾਂ। ਕਿਉਂ? ਇੱਥੇ ਸਾਨੂੰ ਨੌਕਰੀਆਂ ਦਿਓ, ਇੱਥੇ ਸਭ ਕੁਝ ਦਿਓ ਸਾਡੇ ਬੱਚਿਆਂ ਨੂੰ, ਦਿਓ ਗਵਰਨਮੈਂਟ ਜੌਬ ਦਿਓ ਉਹਨਾਂ ਨੂੰ, ਵੱਡੇ ਹਸਪੀਟਲਸ ਵਿੱਚ ਜੌਬ, ਕਿਸੇ ਕਾਰਪੋਰੇਸ਼ਨ ਵਿੱਚ ਜੌਬ ਜਾਂ ਕੋਈ ਪ੍ਰਾਈਵੇਟ ਸੈਕਟਰ 'ਚ ਜੌਬ। ਕਿਉਂ ਬੱਚੇ ਬਾਹਰ ਜਾਣ?
ਤੁਸੀਂ ਬੜੀ ਬੇਸਿਕ ਦੀ ਗੱਲ ਕੀਤੀ ਹੈ, ਤੁਸੀਂ ਗੱਲ ਕਰ ਰਹੇ ਹੋ ਪੈਟਰੋਲ ਡੀਜ਼ਲ ਦੀ ਗੱਲ ਕਰ ਰਹੇ ਹੋ, 100-100 ਰੁਪਏ ਲੀਟਰ ਨੂੰ ਹੋਏ ਪਏ ਆ, ਤੇ ਇਹ ਇੰਨੇ ਮਹਿੰਗੇ ਕਿਉਂ ਨੇ, ਸਿਲੰਡਰ ਇੰਨੇ ਮਹਿੰਗੇ ਕਿਉਂ ਨੇ, ਅਸੀਂ ਸੋਚਿਆ ਨਹੀਂ ਕਦੇ ਤੁਸੀਂ?
ਸੋਚਿਆ ਆ ਕਿ ਕੀ ਸੋਚ ਕੇ ਕੀ ਕਰੀਏ, ਹੁਣ ਲੈਣਾ ਪੈਂਦਾ ਆ, ਮਜਬੂਰੀ ਆ, ਕਿਉਂਕਿ ਉਹ ਲੈਣਾ ਹੀ ਪਏਗਾ। ਇਹ ਚਾਹੇ 200 ਕਰ, ਚਾਹੇ ਇਹ 1000 ਦਾ 2000 ਕਰ ਦੇਣ, ਤਦ ਵੀ ਲੈਣਾ ਪਏਗਾ। ਆਪਣੀ ਲੋੜ ਨੂੰ ਲਵਾਂਗੇ, ਕਿਉਂਕਿ ਉਹ ਲੋੜ ਪੈ ਚੁੱਕੀ ਆ ਹੁਣ।
ਹੂੰ
ਲੱਕੜਾਂ ਨਹੀਂ, ਲੱਕੜਾਂ ਵੀ ਲੈਣ ਜਾਵਾਂਗੇ ਤਦ ਵੀ ਮਹਿੰਗੀਆਂ ਨੇ।
ਹੂੰ
ਇਹਨਾਂ ਨੇ ਜ਼ਰੂਰਤਾਂ ਇਦਾਂ ਦੀਆਂ ਪਾਤੀਆਂ ਨੇ, ਫਿਰ ਉਸ ਤੋਂ ਬਾਅਦ ਚੀਜ਼ ਦੇ ਰੇਟ ਵਧਾ ਦਿੰਦੇ ਨੇ।
ਹੂੰ
ਜਿਸ ਦਿਨ ਇਹ ਸਿਲੰਡਰ 450 ਦਾ ਸੀ, ਸਾਡੀ ਮਾਨਨੀਏ ਸਮ੍ਰਿਤੀ ਇਰਾਨੀ ਜੀ ਸੜਕ ਤੇ ਸਿਲੰਡਰ ਰੱਖ ਕੇ ਪਿੱਟ ਪਿੱਟ ਮਰਦੇ ਸੀਗੇ, ਰੋਂਦੇ ਸੀਗੇ ਕਿ ਸਿਲੰਡਰ ਮਹਿੰਗਾ, ਸਾਡੀ ਸਰਕਾਰ ਆਊਗੀ ਅਸੀਂ ਸਿਲੰਡਰ ਸਸਤਾ ਦਵਾਂਗੇ।
ਹਾਂ, ਕਾਂਗਰਸ ਮਹਿੰਗਾ ਕਰਤਾ। ਹਾਂ,
ਕਾਂਗਰਸ ਨੇ ਮਹਿੰਗਾ ਕਰ, ਉਹ 450 ਤੋਂ ਅੱਜ 1000 ਗਿਆ, 1150 ਦਾ ਸਿਲੰਡਰ ਆ, 1150 ਦਾ ਆ, ਡਬਲ ਤੇ ਆ।
ਜਦੋਂ ਬੀਜੇਪੀ ਆ ਗਈ ਸਗੋਂ ਉਲਟਾ ਸਗੋਂ ਹੋਰ ਮਹਿੰਗਾ ਹੋ ਗਿਆ। ਹਾਂ
ਹੁਣ ਕਿਉਂ ਨਹੀਂ ਪਿੱਟਦੇ ਸੜਕਾਂ ਤੇ ਆ ਕੇ ਸਿਲੰਡਰ ਸੁੱਟ ਸੁੱਟ ਕੇ?
ਹਾਂ
ਉਦੋਂ ਪੈਟਰੋਲ 53 ਰੁਪਏ ਲੀਟਰ ਸੀ, ਮਹਿੰਗਾ ਸੀ।
ਹੂੰ ਹੂੰ ਹਾਂ ਹੂੰ ਪਰ ਇਹ ਤੁਹਾਨੂੰ ਜਵਾਬ ਦੇ ਰਹੇ ਸੀ, ਕਹਿੰਦੇ ਜੀ ਉਦੋਂ ਫਿਰ ਕਮਾਈਆਂ ਘੱਟ ਸੀਗੀਆਂ, ਕਮਾਈਆਂ ਵੱਧ ਗਈਆਂ ਨੇ, ਤੁਹਾਨੂੰ ਇਹ ਤਰਕ ਦੇ ਰਹੇ ਸੀਗੇ।
ਅੱਜ 100 ਰੁਪਏ ਲੀਟਰ, ਅੱਜ ਸਸਤਾ ਆ। ਅੱਛੇ ਦਿਨ ਹੋ ਰਹੇ ਨੇ, ਵਿਕਾਸ ਹੋ ਰਿਹਾ ਆ, ਪਤਾ ਨਹੀਂ ਕਿਹੜਾ ਹੋ ਗਿਆ ਆ। ਸਰ ਕਮਾਈਆਂ ਉੱਥੇ ਹੀ ਆ, ਕਮਾਈਆਂ ਉੱਥੇ ਹੀ ਆ। ਜੇ ਉਸ ਵੇਲੇ ਉਸ ਟਾਈਮ ਤੇ 500 ਰੁਪਏ ਦਿਹਾੜੀ ਸੀ, ਅੱਜ 700 ਰੁਪਏ ਦਿਹਾੜੀ ਆ, ਕੋਈ ਫਰਕ ਨਹੀਂ ਪਿਆ।
ਬਹੁਤ ਇੰਨਾ ਫਰਕ ਪਿਆ। ਹਾਂ, ਪਰ ਖਰਚੇ ਦੁੱਗਣੇ ਤਿੱਗਣੇ ਹੋ ਗਏ ਆ। ਹੂੰ
ਹਾਂਜੀ, ਜੇ ਪੈਟਰੋਲ ਦੀ ਗੱਲ ਕਰੋ, ਪੈਟਰੋਲ 3 ਗੁਣਾ ਵੱਧ ਚੁੱਕਾ ਆ, ਠੀਕ ਹੈ।
ਹੂੰ
ਅਗਰ ਦਿਹਾੜੀ ਦੀ ਗੱਲ ਕਰੋ ਤਾਂ 200 ਰੁਪਇਆ ਵਧੀ ਆ, ਸਿਰਫ 20%, ਪੈਟਰੋਲ 50% ਔਰ 20% ਇੰਕਰੀਮੈਂਟ ਦੇਖ ਲਓ ਕਿੱਧਰ ਜਾ ਰਿਹਾ ਆ।
ਹੂੰ ਹੂੰ ਨਾਲ ਕਹਿੰਦੇ ਆ ਵੀ ਇਨਫਲੇਸ਼ਨ ਤਾਂ 7-8% ਹੁੰਦੀ ਹੈ ਸਾਲ ਦੀ ਜੀ, ਫਿਰ ਗੱਲਾਂ ਜਾ ਕਿੱਧਰ ਰਹੀਆਂ ਨੇ? ਇੰਨੇ ਅਰਬਾਂ ਰੁਪਏ ਇਕੱਠੇ ਕਰਕੇ ਆਖਰ ਸਰਕਾਰਾਂ ਲਾਉਂਦੀਆਂ ਕਿੱਥੇ ਪਈਆਂ ਨੇ?
ਸਰਕਾਰਾਂ ਲਾ ਰਹੀਆਂ ਨੇ ਆਪਣੇ ਮੋਨੂਮੈਂਟਸ ਖੜੇ ਕਰਨ ਦੇ ਵਿੱਚ, ਪੁਤਲੇ ਖੜੇ ਕਰਨ ਦੇ ਵਿੱਚ, ਨਵੀਆਂ ਬਿਲਡਿੰਗਸ ਬਣਾਉਣ ਦੇ ਵਿੱਚ, ਜਿਹੜਾ ਸਾਡਾ ਕੋਈ ਲੈਣਾ ਦੇਣਾ ਨਹੀਂ ਜਿਨ੍ਹਾਂ ਦੇ ਵਿੱਚ।
ਹਾਂ ਹੂੰ ਤੇ ਜਿਹੜੀ ਬੇਸਿਕ ਜਿਹੜੀ ਆਵਾਮ ਹੈ, ਜਿਹੜੇ ਲੋਕ ਨੇ, ਜਿਹੜੇ ਦੇਸ਼ ਵਾਸੀ ਹੈ, ਸੂਬਾ ਵਾਸੀ ਹੈ, ਉਹਨਾਂ ਦੇ ਪੱਲੇ ਫਿਰ ਸਤਨਾਮ ਜੀ ਕੀ ਪੈਂਦਾ ਪਿਆ?
ਕੁਝ ਨਹੀਂ ਪੈ ਰਿਹਾ ਜੀ, ਸਿਰਫ ਇੱਕ ਧਰਵਾਸਾ, ਆਸ਼ਵਾਸਨ, ਲੋਲੀਪੌਪ ਦੇ ਦਿੱਤਾ ਜਾਂਦਾ ਕਿ ਆਲੋ ਜੀ ਮਿੱਠੀਆਂ ਗੋਲੀਆਂ ਹੋਮਿਓਪੈਥੀ ਦੀਆਂ ਦੇਤੀਆਂ, ਚੂਸੀ ਜਾਓ, ਬੈਠੇ ਰਹੋ, ਤੁਹਾਨੂੰ ਦਵਾਂਗੇ ਦਵਾਂਗੇ ਦਵਾਂਗੇ, ਕੁਝ ਨਹੀਂ ਮਿਲਦਾ।
ਆਸ਼ਵਾਸਨ। ਹੂੰ
ਇਵਨ ਉਹ ਕੋਈ ਸਰਕਾਰ ਹੋਵੇ, ਮੈਂ ਕਿਸੇ ਇੱਕ ਸਰਕਾਰ ਦੀ ਨਹੀਂ ਕਹਿ ਰਹੀ ਕਿ ਬੀਜੇਪੀ ਗਲਤ ਆ। ਭਗਵੰਤ ਮਾਨ ਸਰਕਾਰ ਆਈ, ਅਸੀਂ ਇੰਨਾ ਦਵਾਂਗੇ, ਇਹ ਕਰਾਂਗੇ, ਬਿਜਲੀ ਫ੍ਰੀ ਕਰਾਂਗੇ। ਕੀ ਕਿਉਂ ਫ੍ਰੀ ਕਰ ਰਹੇ ਹੋ ਜੀ? ਬਿਜਲੀ ਦੇ ਰੇਟ ਘਟਾਓ ਨਾ, ਜੈਨੂਅਨ ਰੇਟ ਲਓ, 4 ਰੁਪਏ ਸਭ ਤੋਂ ਲਓ, ਘਟਾਓ ਨਾ।
ਹੂੰ
ਅੱਜ ਵੀ ਜਿਹੜੇ ਬੰਦੇ ਕਿਰਾਏ ਤੇ ਰਹਿੰਦੇ ਨੇ, ਕਿਰਾਏਦਾਰ ਜਿਹੜੇ ਲੋਕ ਰੱਖੇ, ਉਹ 10-10 ਰੁਪਏ ਯੂਨਿਟ ਲੈ ਰਹੇ ਨੇ ਕਿਰਾਏਦਾਰਾਂ ਤੋਂ।
ਹੂੰ ਲੈ ਰਹੇ ਆ ਬਿਲਕੁਲ।
ਕਿਉਂ ਲੈ ਰਹੇ ਨੇ ਫਿਰ ਉਹ?
ਹਾਂ ਹੂੰ ਹੂੰ
ਇਹ ਹੁੰਦਾ ਸ਼ੋਸ਼ਣ। ਇਹ ਸ਼ੋਸ਼ਣ ਕਿਉਂ ਨਹੀਂ ਰੋਕਦੇ ਘਰਾਂ 'ਚ ਜਾ ਕੇ? ਹੁਣ ਭਗਵੰਤ ਮਾਨ ਸਰਕਾਰ ਨੇ ਰਾਸ਼ਨ, ਚੀਨੀ, ਦਾਲ ਸਭ ਬੰਦ ਕਰ ਦਿੱਤੀ ਹੋਈ ਆ। ਕਿਉਂ ਬੰਦ ਕੀਤੀ ਜੀ?
ਹੂੰ
ਗਰੀਬਾਂ ਨੂੰ ਰਾਸ਼ਨ ਕਿਉਂ ਨਹੀਂ ਆ ਰਿਹਾ?
ਹੂੰ
ਜਿਹੜੀ ਹੁਣ ਮੋਦੀ ਸਰਕਾਰ ਵੱਲੋਂ ਸਿਰਫ ਫ੍ਰੀ ਕਣਕ ਆਉਂਦੀ ਆ, ਮੋਦੀ ਸਰਕਾਰ ਵੱਲੋਂ ਪਿੱਛੋਂ ਕਹਿੰਦੇ ਜੀ ਤੇਲ ਵੀ ਆਉਂਦਾ, ਚੀਨੀ ਵੀ ਆਉਂਦੀ, ਆਟਾ ਸਭ ਕੁਝ ਆਉਂਦਾ, ਕਿੱਥੇ ਆ?
ਹੂੰ
ਸਾਡੇ ਤੱਕ ਪਹੁੰਚਦਾ ਨਹੀਂ, ਪਿੱਛੇ ਖਾ ਜਾਂਦੇ ਨੇ, ਉਹ ਕਾਗਜ਼ਾਂ 'ਚ ਖਾਧਾ ਜਾਂਦਾ ਆ, ਸਾਡੇ ਤੱਕ ਕਿਉਂ ਨਹੀਂ ਪਹੁੰਚਦਾ?
ਹੂੰ
ਪਹੁੰਚਦਾ ਹੀ ਨਹੀਂ ਕਿਸੇ ਤੱਕ। ਫਿਰ ਗਰੀਬਾਂ ਨੂੰ ਸਿਲੰਡਰ ਦੇ ਕੇ, ਲੋਲੀਪੌਪ ਦੇ ਕੇ ਪਿੱਛੇ ਤੋਰ ਦਿੰਦੇ ਨੇ।
ਜਿਹੜੇ ਤੁਹਾਨੂੰ ਪਤਾ ਪ੍ਰਾਇਮਰੀ ਹੈਲਥ ਸੈਂਟਰ ਜਿਹੜੇ ਆਮ ਕਲੀਨਿਕ ਬਣੇ ਨੇ, ਉਹਨਾਂ ਨੂੰ ਫੰਡ ਆਣੇ ਪਿੱਛੋਂ ਬੰਦ ਹੋ ਗਿਆ। ਉਹ ਕਹਿੰਦੇ ਤੁਸੀਂ ਆਪਣੇ ਮੁੱਖ ਮੰਤਰੀ ਫੋਟੋਆਂ ਲਾ ਲੀਆਂ, ਫੰਡ ਕੇਂਦਰ ਸਰਕਾਰ ਦਿੰਦੀ ਸੀਗੀ, ਉਹ ਤੁਹਾਨੂੰ ਪੈਸੇ ਨਹੀਂ ਭੇਜਨੇ। ਤੁਹਾਨੂੰ ਇਹ ਗੱਲਾਂ ਪਤਾ ਵੀ ਇਹ ਕੁਝ ਹੀ ਹੋ ਰਿਹਾ ਸਰਕਾਰਾਂ 'ਚ?
ਬੰਦ ਹੋਣਾ ਹੀ ਆ ਜੀ। ਜਗ੍ਹਾ ਜਗ੍ਹਾ ਤਾਂ ਹੋਰਡਿੰਗ ਲੱਗਦੀ ਹੈ। ਕੋਈ ਵੀ ਮੰਤਰੀ ਆਉਂਦਾ, ਇੱਕ ਮੰਤਰੀ ਨਾਲ 50 ਗੱਡੀਆਂ ਹੁੰਦੀਆਂ ਆ, ਇੱਕ ਮੰਤਰੀ ਦੇ ਨਾਲ 50 ਗੱਡੀਆਂ ਤੇ 50 ਲੋਕ, ਸੜਕਾਂ ਬਲੌਕ ਕਰ ਦਿੱਤੀਆਂ ਜਾਂਦੀਆਂ ਨੇ। ਸਾਡਾ ਅਸੀਂ ਕੋਈ ਮਰ ਜਾਂਦਾ, ਸਾਡਾ ਕੋਈ ਮਰ ਜਾਂਦਾ, ਸੜਕ ਬਲੌਕ ਹੁੰਦੀ ਆ, ਕੋਈ ਉਹਨਾਂ ਦਾ ਕੋਈ ਕੁਝ ਵੀ ਹੋ ਜਾਂਦਾ ਆ, ਕੋਈ ਛਿੱਕ ਵੀ ਮਾਰ ਦਿੰਦਾ, ਐਡੀ ਵੱਡੀ ਨਿਊਜ਼ ਛਪ ਜਾਂਦੀ ਆ। ਕਿਉਂ ਜੀ? ਉਹ ਵੀ ਤਾਂ ਆਮ ਲੋਕ ਨੇ ਨਾ। ਜੇ ਹੁਣ ਤੁਸੀਂ ਆਪਣੇ ਆਪ ਨੂੰ ਕੰਪੇਅਰ ਕਰਦੇ ਹੋ ਕੈਨੇਡਾ, ਅਮਰੀਕਾ ਨਾਲ, ਉਹਨਾਂ ਦੇ ਜਿਹੜੇ ਪ੍ਰਧਾਨ ਮੰਤਰੀ ਜਾਂ ਪ੍ਰੈਜ਼ੀਡੈਂਟ ਨੇ, ਉਹ ਕੱਲੇ ਸ਼ਰੇਆਮ ਸੜਕਾਂ ਤੇ ਘੁੰਮਦੇ ਆ। ਸਾਡੇ ਕਿਉਂ ਨਹੀਂ ਘੁੰਮ ਸਕਦੇ ਸੜਕਾਂ ਤੇ?
ਗਨਮੈਨ ਛੱਡੋ, 50 50 ਗੱਡੀਆਂ, ਉਹਨਾਂ ਤੇਲ ਪਾਣੀ
ਹਾਂਜੀ, ਔਰ ਹੈਲੀਕਾਪਟਰ ਤੋਂ ਥੱਲੇ ਆਉਂਦੇ ਨਹੀਂ। ਇੱਕ ਜਿਹੜਾ ਉਹਨਾਂ ਦਾ ਇੱਕ ਸਿਕਿਉਰਿਟੀ ਗਾਰਡ ਆ, ਲੱਖ ਲੱਖ ਰੁਪਏ ਤਨਖਾਹ ਲੈਂਦਾ ਆ, ਠੀਕ ਹੈ। ਜਿਹੜੇ ਜਿਹੜੇ ਜਿੰਨੇ ਵੀ ਸਾਡੇ ਇਹ ਬੰਦੇ ਨੇ, ਪ੍ਰਧਾਨ ਮੰਤਰੀ ਬਣ ਗਿਆ, ਮੁੱਖ ਮੰਤਰੀ ਬਣ ਗਿਆ, ਕੋਈ ਬਣ ਗਿਆ, ਪੈਨਸ਼ਨਾਂ ਲੈਂਦੇ ਨੇ, ਠੀਕ ਹੈ। ਉਸ ਤੋਂ ਬਾਅਦ ਵੀ ਇਹਨਾਂ ਦੇ ਇਲਾਜ ਫ੍ਰੀ ਨੇ, ਸਭ ਕੁਝ, ਫੈਮਿਲੀ ਫ੍ਰੀ ਹੈ, ਟਰੈਵਲ ਫ੍ਰੀ ਹੈ। ਕਿਉਂ ਜੀ ਇੰਨਾ ਖਰਚਾ ਸਰਕਾਰ ਦੇ ਸਿਰ ਤੇ ਕਿਉਂ ਪਾਇਆ? ਸਰਕਾਰ ਦੇ ਸਿਰ ਤੋਂ ਖਰਚਾ ਕਿਉਂ ਨਹੀਂ ਚੁਕਾਉਂਦੇ, ਕਿਉਂ ਨਹੀਂ ਘੱਟ ਕਰਦੇ? ਇੱਕ ਬੰਦੇ ਨੂੰ ਇੱਕ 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 ਗਨਮੈਨ ਦੀ ਲੋੜ ਆ, ਇੰਨੀਆਂ ਬੁਲਟ ਪ੍ਰੂਫ ਗੱਡੀਆਂ, 10-10 ਦਾ ਕਾਫਲਾ ਲੈ ਕੇ ਚੱਲਣ ਦੀ ਕੀ ਲੋੜ ਆ? ਸਿੰਗਲ ਕਿਉਂ ਨਹੀਂ ਚੱਲਦੇ ਬੇਖੌਫ ਹੋ ਕੇ?
ਜੀ, ਘਰ ਵਾਲੀਆਂ, ਰਿਸ਼ਤੇਦਾਰ, ਮਾਵਾਂ, ਭੈਣਾਂ, ਉਹਨਾਂ ਨੂੰ ਵੀ ਨਾਲ ਕਾਫਲੇ ਲੱਗੇ ਹੋਏ ਨੇ।
ਕਿਉਂ ਲੱਗੇ ਹੋਏ ਨੇ? ਇਹ ਕਾਫਲੇ ਹਟਾਉਣੇ ਚਾਹੀਦੇ ਨੇ ਨਾ। ਇਹ ਚੀਜ਼ਾਂ ਲਈ ਤਾਂ ਸਾਡੇ ਲੋਕਾਂ ਨੂੰ ਉੱਠ ਕੇ ਅਵੇਅਰ ਹੋਣਾ ਚਾਹੀਦਾ। ਨਹੀਂ ਹੁੰਦੇ ਅਵੇਅਰ, ਕੀ ਕਰੀਏ ਅਸੀਂ? ਕਿੱਥੇ ਇੱਕ ਬੰਦਾ ਕੱਲਾ ਆਵਾਜ਼ ਨਹੀਂ ਉਠਾ ਸਕਦਾ, ਨਾਲ ਚਾਰ ਬੰਦੇ ਉੱਠਣ ਤਾਂ ਆ। ਇਹ ਸਭ ਨੇ ਟ੍ਰੈਂਡ ਬਣਾ ਲਿਆ ਹੋਇਆ ਆ, ਅਸੀਂ ਵੀਆਈਪੀ ਆ। ਕਿੱਧਰੋਂ ਦੇ ਵੀਆਈਪੀ ਆ? ਅਸੀਂ ਵੋਟਾਂ ਪਾਈਆਂ ਤਾਂ ਤੁਸੀਂ ਜਿੱਤੇ, ਜੇ ਅਸੀਂ ਵੋਟਾਂ ਨਾ ਪਾਉਂਦੇ ਤੁਸੀਂ ਜਿੱਤਦੇ ਨਾ?
ਬਿਲਕੁਲ।
ਇਹ ਸਾਡੇ ਵਰਗੇ ਲੋਕ ਹੀ ਪਾਗਲ ਨੇ।
ਲੈਣ ਵਾਲੇ ਸਤਨਾਮ ਜੀ, ਇਹ ਤਾਂ ਕਹਿੰਦੇ ਸੀਗੇ, ਅੱਜ ਕੱਲ੍ਹ ਦੇ ਜਿਹੜੇ ਮੰਤਰੀ ਬਣੇ ਹੋਏ ਨੇ, ਇਹ ਕਹਿੰਦੇ ਅਸੀਂ ਕੁਰਸੀ ਸਾਂਭਾਂਗੇ, ਅਸੀਂ ਇਹ ਵੀਆਈਪੀ ਕਲਚਰ ਬੰਦ ਕਰ ਦੇਣਾ।
ਕੋਈ ਨਹੀਂ ਬੰਦ ਹੋਇਆ।
ਵੀਆਈਪੀ ਹੋ ਗਿਆ।
ਇਹ ਤਾਂ ਹੋਰ ਜ਼ਿਆਦਾ ਹੋ ਗਿਆ। ਇਹ ਬੰਦ ਨਹੀਂ ਹੋਣਾ ਜੀ, ਇਹ ਤਾਂ ਸਭ ਵੱਧਦਾ ਆ, ਘਟਦਾ ਕੁਝ ਨਹੀਂ ਹੁੰਦਾ।
ਹੁਣ ਇਹਦਾ ਹੱਲ ਕੀ ਸਮਝਦੇ ਹੋ? ਹੁਣ ਕਿਹੜੀ ਆਵਾਜ਼ ਚੱਕਣਾ ਚਾਹੁੰਦੇ ਹੋ? ਕਿੱਥੇ ਤੁਹਾਡੀ ਆਵਾਜ਼ ਪਹੁੰਚਾਈ, ਅਸੀਂ ਕੀ ਕਰ ਸਕਦੇ ਹਾਂ, ਕਿਵੇਂ ਕਰੀ, ਦੱਸੋ ਹੁਣ।
ਮੈਂ ਤਾਂ ਇਹ ਚਾਹੁੰਦੀ ਆ, ਬੇਨਤੀ ਕਰਦੀ ਆ ਕਿ ਇਹ ਕਲਚਰ ਬੰਦ ਕੀਤਾ ਜਾਵੇ। ਇਸ ਕਲਚਰ ਨੂੰ ਬੰਦ ਕਰਕੇ ਖਰਚਾ ਘਟਾਇਆ ਜਾਵੇ। ਉਹ ਜਿਹੜਾ ਖਰਚਾ ਇਹਨਾਂ ਦੀਆਂ ਵੀਆਈਪੀ ਸਿਕਿਉਰਿਟੀਜ਼ ਤੇ ਜਾਂ ਇਹਨਾਂ ਦੇ ਵੀਆਈਪੀ ਟ੍ਰੀਟਮੈਂਟ ਤੇ ਖਰਚ ਹੁੰਦਾ, ਉਹਦੇ ਲਈ ਲੋਕਾਂ ਨੂੰ ਮੁਫਤ ਇਲਾਜ ਦਿੱਤਾ ਜਾਵੇ। ਇੰਨੀ ਗਰੀਬ ਜਨਤਾ ਜਿਹੜੀ ਇਲਾਜ ਲਈ ਤੜਫਦੀ ਫਿਰਦੀ ਹੈ, ਕਿਸੇ ਦਾ ਹਾਰਟ ਦਾ ਪ੍ਰੋਬਲਮ ਹੈ, ਕੈਂਸਰ ਹੈ, ਕੋਈ ਕੁਝ ਹੈ, ਉਹਨਾਂ ਨੂੰ ਫ੍ਰੀ ਇਲਾਜ ਦਿੱਤਾ ਜਾਵੇ, ਫ੍ਰੀ ਐਜੂਕੇਸ਼ਨ ਦਿੱਤੀ ਜਾਵੇ। ਦੇਖੋ, 10ਵੀਂ ਤੱਕ ਤਾਂ ਹਰ ਕੋਈ ਬੰਦਾ ਪੜ੍ਹਾ ਲੈਂਦਾ, 10ਵੀਂ ਤੋਂ ਬਾਅਦ ਹਾਇਰ ਐਜੂਕੇਸ਼ਨ ਫ੍ਰੀ ਕੀਤੀ ਜਾਣੀ ਚਾਹੀਦੀ ਆ ਤਾਂ ਕਿ ਬੱਚੇ ਅੱਗੇ ਵੱਡੀਆਂ ਡਿਗਰੀਆਂ ਲੈ ਸਕਣ। ਜਿਹੜੀ ਇਹ ਆਈਏਐਸ, ਆਈਪੀਐਸ, ਜੇਈ ਦੇ ਐਗਜ਼ਾਮਸ ਹੁੰਦੇ ਨੇ, ਕ੍ਰੈਕ ਹੁੰਦੇ ਨੇ, ਉਹਨਾਂ ਬੱਚਿਆਂ ਦੀ ਐਜੂਕੇਸ਼ਨ ਔਰ ਕੋਚਿੰਗ ਫ੍ਰੀ ਹੋਣੀ ਚਾਹੀਦੀ ਆ ਤਾਂ ਕਿ ਉਹ ਬੱਚੇ ਵੱਡੇ ਹੋ ਕੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ।
ਠੀਕ ਹੈ।
ਇਹ ਚੀਜ਼ਾਂ ਹੁੰਦੀਆਂ ਹੀ ਨਹੀਂ ਹੈਗੀਆਂ। ਇਹਨਾਂ ਚੀਜ਼ਾਂ ਤੇ ਲੋਕਾਂ ਕੋਲ ਪੈਸੇ ਨਹੀਂ। ਕਈ ਬੱਚੇ ਤਾਂ ਸਿਰਫ ਇਸ ਕਰਕੇ ਰਹਿ ਜਾਂਦੇ ਨੇ ਕਿ ਉਹਨਾਂ ਕੋਲ ਪੈਸੇ ਨਹੀਂ ਹੁੰਦੇ ਇਹ ਸਭ ਚੀਜ਼ਾਂ ਕਰਨ ਲਈ। ਉਹ ਬ੍ਰਿਲੀਅੰਟ ਹੁੰਦੇ ਨੇ, ਪਰ ਪੇਰੈਂਟਸ ਕੋਲ, ਬੱਚਿਆਂ ਕੋਲ ਪੈਸੇ ਨਹੀਂ ਹੁੰਦੇ ਲਗਾਉਣ ਦੇ ਲਈ।
ਮਤਲਬ ਕਿ ਪੜ੍ਹ ਸਕਦੇ, ਕੁਝ ਕਰ ਸਕਦੇ ਆ, ਪਰ ਪੈਸਿਆਂ ਦੀ ਕਮੀ ਕਰਕੇ, ਤੰਗੀ ਕਰਕੇ ਸ਼ਾਇਦ ਆਪਣੇ ਉਹ ਸੁਪਨੇ ਉਹ ਪੂਰੇ
ਨਹੀਂ ਕਰ ਪਾਉਂਦੇ। ਬਹੁਤ ਸਾਰੇ ਲੋਕ
ਜੇ ਆਪਾਂ ਗੱਲ ਕਰੀਏ ਤਾਂ ਹੋਰ ਇਹ ਤੁਸੀਂ ਕੀ ਸਮਝਦੇ ਹੋ ਵੀ ਅੱਜ ਕੱਲ੍ਹ ਜਿਹੜਾ ਯੂਥ ਹੈ ਇਹ ਬਾਹਰ ਨੂੰ ਭੱਜ ਰਿਹਾ, ਕੀ ਇਹੀ ਕਾਰਨ ਹੈ ਬਾਹਰ ਭੱਜਣ ਦਾ?
ਇਹੀ ਕਾਰਨ ਹੈ ਬਾਹਰ ਭੱਜਣ ਦਾ। ਯੂਥ ਕਿਉਂ ਬਾਹਰ ਭੱਜ ਰਿਹਾ? ਕਿਉਂਕਿ ਇੱਥੇ ਸੁਣਵਾਈ ਕੋਈ ਨਹੀਂ, ਇੱਥੇ ਕੋਈ ਪ੍ਰੋਟੈਕਸ਼ਨ ਨਹੀਂ। ਜੇ ਇੱਥੇ ਜਿਹੜਾ ਜਿਹੜਾ ਬੰਦਾ ਮਤਲਬ ਕ੍ਰਾਈਮ ਕਰਦਾ ਉਹ ਖੁੱਲਾ ਘੁੰਮਦਾ, ਜਿਹੜਾ ਕ੍ਰਾਈਮ ਨਹੀਂ ਕਰਦਾ ਉਹ ਡਰ ਕੇ ਘੁੰਮਦਾ ਆ। ਇਸ ਕਰਕੇ ਇੱਥੇ ਪ੍ਰੋਟੈਕਸ਼ਨ ਨਹੀਂ ਬੱਚਿਆਂ ਨੂੰ, ਬੱਚਿਆਂ ਦੀ ਐਜੂਕੇਸ਼ਨ ਵੱਲ ਕੋਈ ਧਿਆਨ ਨਹੀਂ ਦਿੰਦਾ, ਕੋਈ ਕੁਛ ਨਹੀਂ ਦਿੰਦਾ। ਲੜਕੀਆਂ ਲਈ ਦੇਖੋ ਜੀ, ਰੇਪ ਕੇਸ ਹੁੰਦੇ ਨੇ, ਹਰ ਰੋਜ਼ ਹੁੰਦੇ ਨੇ, ਬਲੇਮ ਕੀ ਲਾਇਆ ਜਾਂਦਾ? ਕੁੜੀਆਂ ਨੇ ਛੋਟੇ ਕੱਪੜੇ ਪਾਏ ਸੀ। ਬੰਦੇ ਆਪਣੀਆਂ ਨਜ਼ਰਾਂ ਕਿਉਂ ਨਹੀਂ ਚੇਂਜ ਕਰਦੇ?
ਹਾਂ ਬਿਲਕੁਲ, ਆਪਣੇ ਮੈਂਟਲ ਲੈਵਲ ਕਿਉਂ ਨਹੀਂ ਚੇਂਜ ਕਰਦੇ? ਹਾਂ
ਮੈਂਟਲ ਲੈਵਲ ਕਿਉਂ ਨਹੀਂ ਚੇਂਜ ਕਰਦੇ ਤੁਸੀਂ ਆਪਣਾ? ਕੁੜੀਆਂ ਜਿੱਦਾਂ ਮਰਜ਼ੀ ਰਹਿਣ, ਜੇ ਬੰਦੇ ਬਿਨਾਂ ਕੱਪੜਿਆਂ ਤੋਂ ਰਹਿ ਸਕਦੇ, ਕੁੜੀਆਂ ਕਿਉਂ ਨਹੀਂ ਰਹਿ ਸਕਦੀਆਂ?
ਹਾਂ, ਉਹਨਾਂ ਦੀ ਇੰਡੀਵਿਜੂਅਲਿਟੀ ਆਪਣੀ ਲਾਈਫ, ਆਪਣੀ ਪਰਸਨਲ ਲਾਈਫ ਹੈ।
ਹਾਂਜੀ, ਆਪਣੀ ਲਾਈਫ, ਆਪਣੀ ਪਰਸਨਲ ਲਾਈਫ, ਉਹ ਕਿਉਂ ਨਹੀਂ ਜੀ ਸਕਦੇ?
ਹਾਂ
ਹਰ ਚੀਜ਼ ਤੇ ਬਲੇਮ ਲਗਾ ਦਿੱਤਾ। ਜੇ ਕੋਈ ਲੇਡੀ ਬੋਲਦੀ ਆ ਬਾਹਰ ਨਿਕਲ ਕੇ, ਘਰੋਂ ਬਾਹਰ ਨਿਕਲ ਕੇ ਕੰਮ ਕਰਦੀ ਆ, ਕੁਝ ਕਰਦੀ, ਉੱਤੇ ਬਲੇਮ ਲਗਾ ਦਿੱਤਾ ਜਾਂਦਾ ਆ।
ਕੋਈ ਕਰੈਕਟਰ ਅਸਾਸੀਨੇਸ਼ਨ ਹੁੰਦੀ ਹੈ ਜੀ।
ਲੋਕ ਆਪਣਾ, ਹਾਂ, ਬੰਦੇ ਦਾ ਮੈਂਟਲ ਲੈਵਲ ਕਿਉਂ ਨਹੀਂ ਚੇਂਜ ਹੁੰਦਾ?
ਹਾਂ
ਲੋਕ ਆਪਣਾ ਮੈਂਟਲ ਲੈਵਲ ਇੱਥੇ ਚੇਂਜ ਨਹੀਂ ਕਰਦੇ ਔਰ ਦੂਜੇ ਪਾਸੇ ਨੂੰ ਤੁਰ ਪੈਂਦੇ ਨੇ। ਇਹ ਚੀਜ਼ਾਂ ਗਲਤ ਨੇ।
ਠੀਕ ਹੈ। ਸੋ ਦਰਸ਼ਕੋ, ਇਹ ਸਨ ਸਤਨਾਮ ਕੌਰ ਜੀ, ਜਿਨ੍ਹਾਂ ਨੇ ਖੁੱਲ੍ਹ ਕੇ ਅੱਜ ਬੇਬਾਕੀ ਨਾਲ ਬੋਲਿਆ ਕਿ ਕਿਵੇਂ ਸਰਕਾਰਾਂ ਇੱਕ ਮੌਕਰੀ ਕਰ ਰਹੀਆਂ ਨੇ, ਸਾਡਾ ਮਖੌਲ ਉਡਾ ਰਹੀਆਂ ਨੇ। ਅਸੀਂ ਆਪਣੀ ਮਿਹਨਤ ਦੀ ਕਮਾਈ ਨਾਲ ਟੈਕਸਾਂ ਦੇ ਰੂਪ 'ਚ ਇੰਨਾ ਰੁਪਈਆ ਦਿੰਦੇ ਆ, ਪੈਸਾ ਦਿੰਦੇ ਹਾਂ, ਪਰਸੈਂਟੇਜ ਦਿੰਦੇ ਆ, ਪਰ ਫਿਰ ਵੀ ਸਾਨੂੰ ਇੱਕ ਬੇਸਿਕ ਜੀਆਂ ਜਿਹੜੀਆਂ ਮੁੱਢਲੀ ਮੈਡੀਕਲ, ਹੈਲਥ, ਐਜੂਕੇਸ਼ਨ ਜਿਹੜੀ ਇਹ ਸਹੂਲਤਾਂ ਨੇ, ਜੇ ਇਹ ਵੀ ਸਾਨੂੰ ਕੇਂਦਰ ਸਰਕਾਰਾਂ, ਸੂਬਾ ਸਰਕਾਰਾਂ ਨਹੀਂ ਦੇ ਸਕਦੀਆਂ, ਤਾਂ ਲਾਹਨਤ ਹੈ ਜਿਹੀਆਂ ਸਰਕਾਰਾਂ ਤੇ, ਫਿੱਟੇ ਮੂੰਹ ਇਹਨਾਂ ਤੇ ਜਿਹੜੇ ਸਾਡੀ ਇੱਕ ਬੇਸਿਕ ਸਹੂਲਤਾਂ ਦਾ ਖਿਆਲ ਨਹੀਂ ਰੱਖ ਸਕਦੇ ਅਤੇ ਫਿਰ ਵੀ ਸਾਡੇ ਹੱਕ ਮਾਰ ਕੇ ਹੋਰ ਲੋਕਾਂ ਨੂੰ ਮੁਫਤ ਵੰਡ ਦਿੰਦੇ ਨੇ ਰਿਉੜੀਆਂ, ਲੇਕਿਨ ਜੋ ਸਾਡਾ ਹੱਕ ਬਣਦਾ ਸਾਨੂੰ ਉਸ ਤੋਂ ਵਾਂਝਾ ਕਿਉਂ ਰੱਖਿਆ ਜਾਂਦਾ ਹੈ?
ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੂੰਗੀ, ਜਿਹੜੇ ਰੇਪ ਕੇਸ ਹੁੰਦੇ ਨੇ, ਜਿਹੜੇ ਰੇਪ ਕਰਦੇ ਨੇ, ਉਹਨਾਂ ਨੂੰ ਉਸੇ ਵੇਲੇ ਗੋਲੀ ਮਾਰਨੀ ਚਾਹੀਦੀ ਹੈ, ਨਾ ਕਿ ਉਹਨਾਂ ਤੇ ਕੇਸ ਚਲਾਉਣਾ ਚਾਹੀਦਾ ਆ।
ਹਾਂਜੀ ਹਾਂਜੀ, ਬੋਲੋ ਜੀ, ਬੋਲੋ ਪਲੀਜ਼। ਠੀਕ ਹੈ,
ਅਟੈਂਪਟ ਉਸੇ ਵੇਲੇ ਮਤਲਬ ਸ਼ੂਟ ਐਟ ਸਾਈਟ the order ਦੇਣਾ ਚਾਹੀਦਾ ਹੈ। ਬੰਦਾ ਫੜਿਆ ਗਿਆ ਨੇ ਰੇਪ ਕੀਤਾ ਜਾਂ ਹਾਂਜੀ, ਕੈਪੀਟਲ ਪਨਿਸ਼ਮੈਂਟ ਦੇਣੀ ਚਾਹੀਦੀ ਹੈ ਉਸੇ ਵੇਲੇ, ਉਹਨਾਂ ਤੇ ਕੇਸ ਨਹੀਂ ਚੱਲਣਾ ਚਾਹੀਦਾ, ਸੁਣਨਾ ਨਹੀਂ ਚਾਹੀਦਾ, ਸੁਣਵਾਈਆਂ ਨਹੀਂ ਹੋਣੀਆਂ ਚਾਹੀਦੀਆਂ ਕਿ ਇਹਨੇ ਰੇਪ ਕਰਤਾ, ਠੀਕ ਹੈ।
ਮਤਲਬ ਕੈਪੀਟਲ ਪਨਿਸ਼ਮੈਂਟ ਕਹਿੰਦੇ ਹੋ, ਕੈਪੀਟਲ ਪਨਿਸ਼ਮੈਂਟ ਕਹਿੰਦੇ ਹੋ। ਹੂੰ ਹੂੰ ਹੂੰ
ਹੁਣ ਪਿੱਛੇ ਆਪਣਾ ਕੇਰਲਾ ਦੇ ਵਿੱਚ ਕਿੰਨੀ ਗੰਦੀ ਹਰਕਤ ਹੋਈ ਆ, ਉਹ ਤੇ ਅੱਜ ਤੱਕ 80 ਦਿਨ ਤੱਕ ਉਹ ਕੇਸ ਨਹੀਂ ਸਾਹਮਣੇ ਆ ਸਕਿਆ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ
ਕਿਉਂ ਨਹੀਂ ਸਾਹਮਣੇ ਆਇਆ? ਲੁਕੋ ਕੇ ਰੱਖਿਆ ਗਿਆ। ਇਹ ਸਭ ਚੀਜ਼ਾਂ ਨੂੰ ਉਸੇ ਵੇਲੇ ਉਹਨਾਂ ਲੋਕਾਂ ਨੂੰ ਸ਼ੂਟ ਐਂਡ ਆਰਡਰ ਉਸੇ ਵੇਲੇ ਹੋਣਾ ਚਾਹੀਦਾ, ਮਾਰ ਦਿੱਤਾ ਜਾਣਾ ਚਾਹੀਦਾ ਜਾਂ ਉਸ ਲੜਕੀ ਨੂੰ ਹੱਕ ਦਿੱਤਾ ਜਾਣਾ ਚਾਹੀਦਾ ਆ ਕਿ ਉਹਨੂੰ ਉਸੇ ਵੇਲੇ ਕਤਲ ਕਰ ਦੇਵੇ।
ਬਿਲਕੁਲ ਠੀਕ ਹੈ ਜੀ। ਸੋ ਕਿਤੇ ਨਾ ਕਿਤੇ ਕੈਪੀਟਲ ਪਨਿਸ਼ਮੈਂਟ ਨੂੰ ਕਹਿ ਰਹੇ ਨੇ ਕਿ ਜਦੋਂ ਔਰਤਾਂ ਤੇ ਅਤਿਆਚਾਰ ਹੁੰਦਾ ਹੈ ਤਾਂ ਉਹਨੂੰ ਲਮਕਾਓ ਨਾ, ਤਾਰੀਖ ਪੇ ਤਾਰੀਖ ਨਾ ਪਾਈ ਜਾਵੇ, ਬਲਕਿ ਮੌਕੇ ਤੇ ਔਨ the spot ਹੀ ਅਜਿਹੇ ਮੁਜਰਮਾਂ ਦਾ ਜੋ ਹੈ ਫੈਸਲਾ ਕੀਤਾ ਜਾਵੇ, ਤਾਂ ਜੋ ਅਜਿਹਾ ਕੁਕਰਮ ਜਾਂ ਦੁਸ਼ਕਰਮ ਕਰਨ ਬਾਰੇ ਫਿਰ ਕੋਈ ਦੁਬਾਰਾ ਬਦਤਮੀਜ਼ ਇਨਸਾਨ ਜ਼ਿੰਦਗੀ 'ਚ ਸੁਪਨੇ 'ਚ ਵੀ ਨਾ ਸੋਚੇ। ਕੈਮਰਾਮੈਨ ਐਮੀ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.